ਸਿਕਾ ਲੱਗਦਾ ਸਿਕਾ ਉਹਨੂੰ ਵੀ ਆ ਰੋਟੀ ਦੀ ਜੀਹਾਂ ਦੀ ਜੀਹਾਂ ਦੀ ਇੰਨੇ ਬੰਦੇ ਬੰਦੇ ਪਹੁੰਚ ਬਾਲੇ ਅਥੂ ਆ ਗਏ ਅੱਖਾਂ ਚ ਫਿਰ ਦਾ ਅਥੂ ਆਏ ਮੇਰਾ ਹਸਪਤਲ ਯਾਦੂ ਦਾਖਲ ਆ ਉਹਦੇ ਘਰ ਵੀ ਅਥੂ ਆ ਗਏ ਮੈਨੂੰ ਉਹਦੀ ਯਾਦ ਆ ਗਈ ਆਲੂ ਨਹੀਂ ਗਰਮ ਬੰਦੇ ਦਾ ਪੈਣਾ ਗਾਲੂ ਨਹੀਂ ਗਰਮ ਸੀ ਨਾ ਉਹਦੇ ਤੇ ਯਾਰ ਦੋਸਤ ਹਸਪਤਲ ਦਾਖਲ ਸੀ ਤਾਂ ਆਇਆ ਅਥੂ ਤੇ ਤੇਰੇ ਕਿਉਂ ਆਏ ਓ ਨੋ ਅੱਡੀ ਆਲੂ ਗਰਮ ਗਰਮ ਨਹੀਂ ਕੋਈ ਵੀ ਹੈਗੇ ਮੇਰੇ ਤੇਰੇ ਅੱਖਾਂ ਚੋਂ ਅਥੂ ਕਿਉਂ ਆਏ मेरे पता क्यों थ्रू आए हैं जेरा यार दोस्त हॉस्पिटल दखल से ना वो मर गया मेरे करके आए भाजी स्टैंड लगा जे कंपनी वालों लगा लो यार कौजी लो ਕਢ ਰੋ ਯਾਰ ਥੱਲੇ ਯਾਰ ਮੋਟਰਸਾਈਕਲ ਹਾਏ ਭਾਜੀ ਕਢ ਲੋ ਯਾਰ ਡੇਕਾ ਮੋਟਰਸਾਈਕਲ ਉੱਪਰ ਯਾਰ ਬਚਾ ਲੋ ਯਾਰ ਬਚਾ ਲੋ ਕੰਪਨੀ ਵਾਲਿਆਂ ਨੂੰ ਫੋਨ ਕਰ ਆ ਕੇ ਕੰਪਨੀ ਵਾਲੇ ਕੱਢਣਗੇ ਤੈਨੂੰ ਕਢ ਲੋ ਯਾਰ ਡੇਕਾ ਮੋਟਰਸਾਈਕਲ ਉੱਪਰ